ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਵਿਕਾਸ ਕਾਰਜਾਂ ਨੂੰ ਤੇਜ਼ੀ ਨਾਲ ਅੱਗੇ ਵਧਾਇਆ ਜਾ ਰਿਹਾ ਹੈ। ਗੁਰਦਾਸਪੁਰ ਵਿੱਚ ਨਗਰ ਸੁਧਾਰ ਟਰੱਸਟ ਵੱਲੋਂ ਕਰੋੜਾਂ ਰੁਪਏ ਖਰਚ ਕੇ ਨਵੇਂ ਬੱਸ ਸਟੈਂਡ ਅੰਦਰ ਸਕੀਮ ਨੰਬਰ 7 ਵਿੱਚ ਵਿਕਾਸ ਕੰਮ ਕਰਵਾਏ ਜਾ ਰਹੇ ਹੈ। ਇਹਨਾਂ ਕੰਮਾਂ ਤਹਿਤ 34 ਲੱਖ ਰੁਪਏ ਦੀ ਲਾਗਤ ਨਾਲ ਪਾਰਕ ਨਾਲ ਲੱਗਦੇ ਫੁੱਟਪਾਥ ਬਣਾਏ ਗਏ ਸਨ, ਜੋ ਦੌਲਤਪੁਰ ਕੋਆਪਰੇਟਿਵ ਸੁਸਾਇਟੀ ਵੱਲੋਂ ਤਕਰੀਬਨ 2 ਮਹੀਨੇ ਪਹਿਲਾਂ ਤਿਆਰ ਕੀਤੇ ਗਏ, ਪਰ ਪਹਿਲੀ ਹੀ ਬਾਰਿਸ਼ ਨਾਲ ਇਹ ਸਾਰੀ ਬਨਾਤ ਹੇਠਾਂ ਬਹਿ ਗਈ। ਫੁੱਟਪਾਥਾਂ ਦੀ ਟਾਈਲਿੰਗ ਟੁੱਟ ਗਈ ਅਤੇ ਗਰਾਊਂਡ ਨਾਲ ਬਣੀ ਕੰਧ ਵੀ ਢਹਿ ਗਈ। ਇਸ ਕਾਰਨ ਟਰੱਸਟ ਨੂੰ ਲੱਖਾਂ ਰੁਪਏ ਦਾ ਨੁਕਸਾਨ ਝੱਲਣਾ ਪਿਆ। ਇਸ ਮਾਮਲੇ ਤੇ ਜਦੋਂ ਨਗਰ ਸੁਧਾਰ ਟਰੱਸਟ ਗੁਰਦਾਸਪੁਰ ਦੇ ਚੇਅਰਮੈਨ Rajiv ਸ਼ਰਮਾ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਪਹਿਲਾਂ ਵੀ ਧਿਆਨ ਵਿੱਚ ਆਇਆ ਸੀ। ਫਰਮ ਨੂੰ ਤਿੰਨ ਨੋਟਿਸ ਜਾਰੀ ਕੀਤੇ ਜਾ ਚੁੱਕੇ ਹਨ ਅਤੇ 30 ਜੂਨ ਤੱਕ ਕੰਮ ਮੁੜ ਕਰਨ ਦੀ ਹਦਾਇਤ ਦਿੱਤੀ ਗਈ ਹੈ। ਨਾ ਕਰਨ ਦੀ ਸੂਰਤ 'ਚ ਫਰਮ ਦੀ 15 ਲੱਖ ਦੀ ਸਿਕਿਉਰਿਟੀ ਰਾਸ਼ੀ ਜ਼ਬਤ ਕੀਤੀ ਜਾਵੇਗੀ, ਹੋਰ ਕੰਮ ਰੋਕੇ ਜਾਣਗੇ ਅਤੇ ਫਰਮ ਨੂੰ ਬਲੈਕ ਲਿਸਟ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਵਿਸ਼ੇਸ਼ ਰਿਪੋਰਟ Rajan ਰੰਧਾਵਾ, ਗੁਰਦਾਸਪੁਰ ਤੋਂ।
ਫੁੱਟਪਾਥ ਜੀ ਮੈਂ ਦੇਖਿਆ, ਅੱਜ ਜਾ ਕੇ ਮੌਕਾ ਦੇਖਿਆ ਜੀ। ਉਹ ਜਿਹੜਾ ਫੁੱਟਪਾਥ ਹੈ ਜੀ, ਉਹ ਤਕਰੀਬਨ ਉਹਦਾ ਕੰਮ ਚੱਲਦਾ ਪਿਆ ਆ। ਉਹ ਸਾਡੇ ਪਾਵਰ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਿਹੜੀ ਪਾਰਕ ਬਣੀ ਸੀ, ਉਹਦੇ ਨਾਲ ਫੁੱਟਪਾਥ ਬਣਿਆ ਸੀ। ਸਾਡੇ ਉੱਥੇ ਨਾ ਕਮਰਸ਼ੀਅਲ SCO ਬੰਨੇ ਆ, ਉਹਨਾਂ ਦਾ ਫਰੰਟ ਵਾਲਾ ਏਰੀਆ ਸੀ ਇਹ। ਅਤੇ ਇਹ ਮੈਂ ਜਾ ਕੇ ਦੇਖਿਆ, ਇਹ ਕੰਮ ਤਕਰੀਬਨ ਸਾਡਾ 3 ਤੋਂ 4 ਮਹੀਨੇ ਪਹਿਲਾਂ ਕੰਪਲੀਟ ਹੋ ਚੁੱਕਾ ਸੀ। ਠੀਕ ਹੈ ਜੀ। ਇਹ ਕੰਪਲੀਟ ਹੋਣ ਦੇ ਬਾਵਜੂਦ ਮੈਨੂੰ ਇਹ ਧਿਆਨ 'ਚ ਪਹਿਲਾਂ ਵੀ ਆਇਆ ਸੀ ਕਿ ਹਜੇ ਕਿ ਇੱਕ ਦੋ ਦਿਨ ਪਹਿਲਾਂ ਬਾਰਿਸ਼ ਪਈ ਆ ਅਤੇ ਮੈਨੂੰ ਇਹ ਦੂਸਰੇ ਮਹੀਨੇ, ਫਰਵਰੀ ਦੇ ਦੂਸਰੇ ਮਹੀਨੇ ਵੀ ਇੱਕ ਇਹਦਾ ਕੰਪਲੇਂਟ ਆਈ ਸੀ ਕਿ ਇਹਦੀਆਂ ਟਾਈਲਾਂ ਬੈਠ ਗਈਆਂ। ਅਤੇ ਸਾਡੇ ਅਧਿਕਾਰੀਆਂ ਵੱਲੋਂ, ਸਾਡੇ ਟਰੱਸਟ ਦੇ ਜਿਹੜੇ ਐਕਸੀਨ ਆ, ਉਹਨਾਂ ਵੱਲੋਂ ਇਹਨੂੰ ਨੋਟਿਸ ਕੱਢਿਆ ਗਿਆ ਸੀ ਕਿ ਇਹਨੂੰ ਜਲਦੀ ਠੀਕ ਕੀਤਾ ਜਾਵੇ। ਠੀਕ ਹੈ ਜੀ। ਉਹ ਇੱਕ ਨੋਟਿਸ ਕੱਢਿਆ, ਦੂਸਰਾ ਨੋਟਿਸ ਇਹਨਾਂ ਨੂੰ ਫਿਰ ਪੰਜਵੇਂ ਮਹੀਨੇ ਮਈ ਨੂੰ ਕੱਢਿਆ ਗਿਆ, 5 ਤਰੀਕ ਨੂੰ। ਠੀਕ ਹੈ ਜੀ, ਕਿ ਇਹਨੂੰ ਠੀਕ ਕਰਵਾਇਆ ਜਾਵੇ, ਨਹੀਂ ਕਰਾਇਆ ਜਾਂਦਾ ਤਾਂ ਤੁਹਾਡੇ 'ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਅਤੇ ਲਾਸਟ ਜਿਹੜਾ ਨੋਟਿਸ ਮੈਂ ਕੱਲ੍ਹ ਇਹਨੂੰ ਇਹ ਕਢਵਾਇਆ ਜੀ, ਇਹ ਕਢਵਾਇਆ ਜੀ ਕੱਲ੍ਹ 25 ਤਰੀਕ ਨੂੰ ਨੋਟਿਸ ਕਢਵਾਇਆ ਗਿਆ। ਇਹਦੇ ਵਿੱਚ ਕੀ ਲਿਖਿਆ ਗਿਆ ਕਿ ਅਗਰ ਜਿੰਨਾ ਵੀ, ਭਾਵੇਂ ਉਹ ਅਰਥ ਫਿਲਿੰਗ ਦਾ ਕੰਮ ਹੋਵੇ, ਭਾਵੇਂ ਉਹ ਟਾਈਲਾਂ ਦਾ ਕੰਮ ਹੋਵੇ ਅਤੇ ਭਾਵੇਂ ਉਹ ਫੁੱਟਪਾਥ ਦੀ ਬਾਉਂਡਰੀ ਦਾ ਕੰਮ ਹੋਵੇ, ਕੋਈ ਵੀ ਅਗਰ ਉੱਥੇ ਨੁਕਸਾਨ ਹੋਇਆ ਆ, ਜੇ ਉੱਥੇ ਆਪਣਾ ਬੈਠ ਗਈਆਂ ਨੇ, ਟਾਈਲਾਂ ਬੈਠ ਗਈਆਂ, ਮਤਲਬ ਕਿ ਮਟੀਰੀਅਲ ਮਾੜਾ ਸੀ ਜਾਂ ਫਿਰ ਉਹ ਕੀ ਕਮੀ ਰਹਿ ਗਈ ਕਿ ਜਿਹਦੇ ਕਰਕੇ ਖਰਾਬ ਹੋ ਗਈਆਂ ਨੇ, ਇਹਨੂੰ 30 ਤਰੀਕ ਤੱਕ, 30 ਜੂਨ ਤੱਕ ਠੀਕ ਕੀਤਾ ਜਾਵੇ। ਅਗਰ 30 ਜੂਨ ਤੱਕ ਇਹ ਠੀਕ ਨਹੀਂ ਕਰਦੇ ਤਾਂ ਇਹਨਾਂ ਦੀਆਂ ਆਲ ਓਵਰ ਜਿੰਨੇ ਕੰਮ, ਮਤਲਬ ਤਿੰਨ ਤੋਂ ਚਾਰ ਇਹਨਾਂ ਦੇ ਕੰਮ ਇਹਨਾਂ ਦੇ ਚੱਲਦੇ ਪਏ ਨੇ ਸਾਡੇ ਟਰੱਸਟ ਦੇ ਵਿੱਚ, ਸਾਰਿਆਂ ਦੀਆਂ ਸਿਕਿਉਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਅਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ ਅਤੇ ਬਲੈਕ ਲਿਸਟ ਕੀਤਾ ਜਾਵੇਗਾ ਕੰਪਨੀ।
ਕਿਹੜੀ ਫਰਮ ਆ ਸਰ ਇਹ?
ਇਹ ਦੌਲਤਪੁਰ ਸੁਸਾਇਟੀ ਹੈ ਜੀ, ਆਪਣਾ ਜਿਹੜੀ ਪਠਾਨਕੋਟ ਤੋਂ ਜੀ। ਜੀ ਜੀ।
ਜਿਹੜੀ ਇੱਕ ਦੀਵਾਰ ਵੀ ਢੱਠ ਗਈ ਹੈ, ਹੋਰ ਵੀ ਕੰਮ ਜਿਹੜੇ ਕੰਪਲੀਟ ਆ ਰਹੇ ਨੇ?
ਨਹੀਂ, ਬਾਕੀ ਕੰਮ ਚੱਲਦੇ ਪਏ ਜੀ, ਬਾਕੀ ਕੰਮ ਰਨਿੰਗ ਦੇ ਵਿੱਚ ਸੀ। ਇਹ ਇੱਕੋ ਕੰਮ ਧਿਆਨ 'ਚ ਆਇਆ ਜਿਹੜਾ ਜਿਹਦੀ ਆਪਣਾ ਕੰਪਲੀਟ ਹੋਣ ਤੋਂ ਬਾਅਦ ਸ਼ਿਕਾਇਤ ਆਈ ਆ। ਜਿਹੜੇ ਬਾਕੀ ਕੰਮ ਉਹ ਰਨਿੰਗ ਦੇ ਵਿੱਚ ਆ। ਅਗਰ ਦੇਖੋ, ਪਹਿਲੀ ਗੱਲ ਕਿ ਜਦੋਂ ਕੰਮ ਕੰਪਲੀਟ ਹੁੰਦਾ ਨਾ, ਬਿੱਲ ਇਹਦੀ ਪੇਮੈਂਟ ਉਦੋਂ ਹੀ ਹੁੰਦੀ ਜਦੋਂ ਕੰਮ ਕੰਪਲੀਟ ਹੁੰਦਾ। ਅਗਰ ਕੰਮ ਕੰਪਲੀਟ ਤੋਂ ਹੋਣ ਤੋਂ ਬਾਅਦ ਵੀ ਅਗਰ ਕੰਪਲੇਂਟ ਹੁੰਦੀ ਆ ਤੇ ਇਹਨਾਂ ਦੀ 10% ਜਿਹੜੀ ਸਿਕਿਉਰਿਟੀ ਹੁੰਦੀ ਆ ਉਹ।
ਕਿੰਨੇ ਲੱਖ ਦਾ ਕੰਮ ਸੀ ਸਰ?
ਇਹ ਹੈਗਾ ਸੀ ਤਕਰੀਬਨ 34 ਲੱਖ ਦਾ ਜੀ, ਠੀਕ ਹੈ ਜੀ। ਇਹਨਾਂ ਦੀ ਆਪਣਾ ਤਕਰੀਬਨ 5 5.5 ਲੱਖ ਰੁਪਏ ਇਹਨਾਂ ਦੀ ਸਿਕਿਉਰਿਟੀ ਜਿਹੜੀ ਇਸ ਕੰਮ ਦੀ ਬਣਦੀ ਆ। ਅਗਰ ਦੂਸਰੇ ਕੰਮਾਂ ਦੀ ਵੀ ਪਾਈਏ ਤੇ 15 ਕੁ ਲੱਖ ਸਿਕਿਉਰਿਟੀ ਬਣਦੀ ਹੈ ਜੀ। ਤੇ ਸਾਨੂੰ ਇਹ ਹੁੰਦਾ ਕਿ ਇੱਕ ਸਾਲ ਇਹਨਾਂ ਦੀ ਸਿਕਿਉਰਿਟੀ ਰੱਖ ਕੇ ਆਪਾਂ ਇਹਨਾਂ ਨੂੰ ਜਿਹੜਾ ਆ ਕਿ ਕੰਮ ਦੇਖਿਆ ਜਾਵੇ। ਅਗਰ ਇੱਕ ਸਾਲ ਦੇ ਵਿੱਚ ਇਹ ਕੰਮ ਠੀਕ ਰਹਿੰਦਾ ਆ ਤੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰ ਦਈਦੀ ਆ, ਅਗਰ ਨਹੀਂ ਰਹਿੰਦਾ ਤੇ ਫਿਰ ਸਿਕਿਉਰਿਟੀ ਜ਼ਬਤ ਕਰਕੇ ਬਣਦੀ ਕਾਰਵਾਈ ਉਹ ਕੀਤੀ ਜਾਂਦੀ ਹੈ।